ਫਰੀਦਕੋਟ ਦੀ ਮਾਡਰਨ ਜੇਲ੍ਹ ਦੇ ਵਿੱਚ ਬੰਦ ਮੋਗਾ ਜ਼ਿਲ੍ਹੇ ਦੀ ਮਹਿਲਾ ਹਵਾਲਾਤੀ ਸੁਖਰਾਜ ਕੌਰ, ਜਿਸ ਨੂੰ ਅਦਾਲਤ 'ਚ ਪੇਸ਼ੀ ਤੋਂ ਬਾਅਦ ਵਾਪਸ ਜੇਲ੍ਹ ਲਿਆਂਦਾ ਗਿਆ, ਤਾਂ ਜੇਲ੍ਹ ਦੀ ਡਿਉਢੀ 'ਚ ਜਦੋਂ ਤਲਾਸ਼ੀ ਹੋਈ ਤਾਂ ਉਸ ਦੇ ਕੋਲੋਂ ਛੱਤੀ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ, ਜਿਸ ਨੂੰ ਲੈ ਕੇ ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੋਂ ਬਾਅਦ ਉਕਤ ਮਹਿਲਾ ਹਵਾਲਾਤੀ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਤੇ ਇਸੇ ਤਰ੍ਹਾਂ ਜੇਲ੍ਹ ਅੰਦਰ ਚੱਲ ਰਹੇ ਵੱਖ-ਵੱਖ ਬੈਰਕਾਂ ਦੀ ਤਲਾਸ਼ੀ ਅਭਿਆਨ ਦੌਰਾਨ ਦੋ ਹਵਾਲਾਤੀਆਂ ਦੇ ਕੋਲੋਂ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ ਤੇ ਜਿਸ ਨੂੰ ਲੈ ਕੇ ਦੋਨਾਂ ਹਵਾਲਾਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਤਾਂ ਬਿਲਕੁਲ ਪੇਸ਼ੀ ਤੋਂ ਵਾਪਸ ਲਈ ਜੇਲ੍ਹ ਲਿਆਂਦੀ ਮਹਿਲਾ ਹਵਾਲਾਤੀ ਤੋਂ ਛੱਤੀ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਜਾਂਦਾ ਹੈ ਤੇ ਤਲਾਸ਼ੀ ਦੌਰਾਨ ਵੱਖ-ਵੱਖ ਬੈਰਕਾਂ 'ਚੋਂ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਜਾਂਦੇ ਨੇ। ਆਖਿਰਕਾਰ ਜੇਲ੍ਹ ਦੇ ਵਿੱਚ ਇੰਨੀ ਸੁਵਿਧਾ ਹੋਣ ਦੇ ਬਾਵਜੂਦ ਵੀ ਹਵਾਲਾਤੀਆਂ ਦੇ ਕੋਲੋਂ ਇਸੇ ਤਰੀਕੇ ਦੇ ਨਾਲ ਮੋਬਾਈਲ ਹਵਾਲਾਤੀਆਂ ਕੋਲੋਂ ਇਸੇ ਤਰੀਕੇ ਦੇ ਨਾਲ ਮੋਬਾਈਲ ਬਰਾਮਦ ਕਰ ਰਹੇ, ਜੀ ਹਾਂ, ਨਸ਼ੀਲੇ ਪਾਊਡਰ ਬਰਾਮਦ ਕਰ ਰਹੇ। ਆਖਿਰਕਾਰ ਪ੍ਰਸ਼ਾਸਨ ਕਿੱਥੇ ਸੁੱਤਾ?
ਜੀ ਹਵਾਲਾਤੀ ਸੀਗੇ ਸੁਖਰਾਜ ਕੌਰ ਪਤਨੀ ਜਗਜੀਤ ਸਿੰਘ, ਵਾਸੀ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ। ਇਹ ਜਿਹੜੇ ਪੇਸ਼ੀ ਤੇ ਗਏ ਸੀ ਤਰੀਕ ਪੇਸ਼ੀ ਤੇ, ਜਦ ਵਾਪਸੀ ਤੇ ਆ ਕੇ ਜੇ ਅ, ਆਪਣਾ ਜੇਲ੍ਹ ਡਿਪਾਰਟਮੈਂਟ ਵੱਲੋਂ ਜਦ ਇਹਨਾਂ ਦੀ ਸਰਚ ਕੀਤੀ ਹੈ, ਦੌਰਾਨੇ ਤਲਾਸ਼ੀ ਛੱਤੀ ਗ੍ਰਾਮ ਨਸ਼ੀਲਾ ਪ- ਪਦਾਰਥ ਜਿਹੜਾ ਇਹਨਾਂ ਤੋਂ ਬਰਾਮਦ ਹੋਇਆ ਹੈਗਾ, ਜਿਸ 'ਚ ਜਿਹੜਾ ਹੈ ਆਪਣਾ ਕੇਸ ਰਜਿਸਟਰ ਕੀਤਾ ਗਿਆ ਜੀ ਤਿੰਨ ਸੌ ਚੌਂਤੀ ਬਟਾ ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਦੂਸਰਾ ਮੋਬਾਈਲ ਮਿਲਿਆ।
ਹਾਂਜੀ, ਇੱਕ ਜਿਹੜੇ ਦੂਸਰੇ ਕੀ ਪੈਡ ਵਾਲੇ ਮੋਬਾਈਲ ਮਿਲਿਆ ਦੋ। ਇਹ ਜਿਹੜੇ ਹੈਗਾ ਹਵਾਲਾਤੀ ਹੈਗਾ ਦਵਿੰਦਰ ਉਰਫ ਲਵਪ੍ਰੀਤ ਸਿੰਘ ਪੁੱਤਰ ਸੁਖਚੈਨ ਸਿੰਘ, ਪੁਰਾ ਮੰਨਣ ਕੋਟ ਈਸੇ ਖਾਂ, ਜ਼ਿਲ੍ਹਾ ਮੋਗੇ ਦਾ ਜੀ।
ਅੰਦਰ ਕਿਆ ਵੇਖਦੀ ਹੈ?
ਇਹਨਾਂ ਨੂੰ ਜੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜਿਹੜੀ ਆ ਨੈਕਸਟ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਊਗੀ ਤੇ ਇਹਦਾ ਕੀਪੈਡ ਵਾਲੇ ਜਿਹੜੇ ਮੋਬਾਈਲ ਆ ਕਿ- ਕਿਸ ਪਰਪਜ਼ ਲਈ ਇਹਨਾਂ ਨੇ ਮੰਗਾਏ ਸੀ, ਕਿੱਥੇ ਯੂਜ਼ ਕਰ ਰਹੇ ਸੀ, ਉਹਦੀ ਸਾਰੀ ਜਿਹੜੀ ਕੋ ਪੜਤਾਲ ਕੀਤੀ ਜਾਊਗੀ। ਇਹ ਜੀ ਹਵਾਲਾਤੀ ਸੀਗੇ ਸੁਖਰਾਜ ਕੌਰ ਪਤਨੀ ਜਗਜੀਤ ਸਿੰਘ, ਵਾਸੀ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ। ਇਹ ਜਿਹੜੇ ਪੇਸ਼ੀ ਤੇ ਗਏ ਸੀ ਤਰੀਕ ਪੇਸ਼ੀ ਤੇ, ਜਦ ਵਾਪਸੀ ਤੇ ਆ ਕੇ ਜੇ ਅ, ਆਪਣਾ ਜੇਲ੍ਹ ਡਿਪਾਰਟਮੈਂਟ ਵੱਲੋਂ ਜਦ ਇਹਨਾਂ ਦੀ ਸਰਚ ਕੀਤੀ ਹੈ, ਦੌਰਾਨੇ ਤਲਾਸ਼ੀ ਛੱਤੀ ਗ੍ਰਾਮ ਨਸ਼ੀਲਾ ਪ- ਪਦਾਰਥ ਜਿਹੜਾ ਇਹਨਾਂ ਤੋਂ ਬਰਾਮਦ ਹੋਇਆ ਹੈਗਾ, ਜਿਸ 'ਚ ਜਿਹੜਾ ਹੈ ਆਪਣਾ ਕੇਸ ਰਜਿਸਟਰ ਕੀਤਾ ਗਿਆ ਜੀ ਤਿੰਨ ਸੌ ਚੌਂਤੀ ਬਟਾ ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਦੂਸਰਾ ਮੋਬਾਈਲ ਮਿਲਿਆ।
ਹਾਂਜੀ, ਇੱਕ ਜਿਹੜੇ ਦੂਸਰੇ ਕੀ ਪੈਡ ਵਾਲੇ ਮੋਬਾਈਲ ਮਿਲਿਆ ਦੋ। ਇਹ ਜਿਹੜੇ ਹੈਗਾ ਹਵਾਲਾਤੀ ਹੈਗਾ ਦਵਿੰਦਰ ਉਰਫ ਲਵਪ੍ਰੀਤ ਸਿੰਘ ਪੁੱਤਰ ਸੁਖਚੈਨ ਸਿੰਘ, ਪੁਰਾ ਮੰਨਣ ਕੋਟ ਈਸੇ ਖਾਂ, ਜ਼ਿਲ੍ਹਾ ਮੋਗੇ ਦਾ ਜੀ।
ਅੰਦਰ ਕਿਆ ਵੇਖਦੀ ਹੈ?
ਇਹਨਾਂ ਨੂੰ ਜੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜਿਹੜੀ ਆ ਨੈਕਸਟ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਊਗੀ ਤੇ ਇਹਦਾ ਕੀਪੈਡ ਵਾਲੇ ਜਿਹੜੇ ਮੋਬਾਈਲ ਆ ਕਿ- ਕਿਸ ਪਰਪਜ਼ ਲਈ ਇਹਨਾਂ ਨੇ ਮੰਗਾਏ ਸੀ, ਕਿੱਥੇ ਯੂਜ਼ ਕਰ ਰਹੇ ਸੀ, ਉਹਦੀ ਸਾਰੀ ਜਿਹੜੀ ਕੋ ਪੜਤਾਲ ਕੀਤੀ ਜਾਊਗੀ।